ਅੱਜ ਸ਼ਿਵ ਸੈਨਾ ਪੰਜਾਬ ਦੀ ਅੱਤਵਾਦ ਦੇ ਖਿਲਾਫ ਹੁੰਕਾਰ ਰੈਲੀ ਕੱਢੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸ਼ਿਵ ਸੈਨਾ ਪੰਜਾਬ ਦੇ ਕੌਮੀ ਪ੍ਰਧਾਨ ਸੰਜੀਵ ਘਲੋਨੀ, ਰਾਜੀਵ ਟੰਡਨ ਚੇਅਰਮੈਨ, ਵਿਨੈ ਜਲੰਧਰੀ ਪ੍ਰਭਾਰੀ, ਸਤੀਸ਼ ਮਹਾਜਨ ਉੱਤਰ ਭਾਰਤ ਚੇਅਰਮੈਨ, ਨਰੋਤਮ ਮਹਾਜਨ ਕੌਮੀ ਉਪ ਪ੍ਰਧਾਨ, ਰੋਹਿਤ ਮਹਾਜਨ ਪੰਜਾਬ ਪ੍ਰਧਾਨ ਯੂਥ, ਕਪਿਲ ਮਹਾਜਨ ਪੰਜਾਬ ਉਪ ਪ੍ਰਧਾਨ, ਸ਼ੇਰ ਸਿੰਘ ਪੰਜਾਬ ਉਪ ਪ੍ਰਧਾਨ ਅਤੇ ਵੱਡੀ ਗਿਣਤੀ ਵਿੱਚ ਪੂਰੇ ਪੰਜਾਬ ਤੋਂ ਸ਼ਿਵ ਸੈਨਾ ਨੇਤਾ ਹਾਜ਼ਰ ਹੋਏ। ਅੱਜ ਦੀ ਇਹ ਹੁੰਕਾਰ ਰੈਲੀ ਸ਼ਿਵ ਸੈਨਾ ਨੇਤਾ ਕਪਿਲ ਮਹਾਜਨ ਦੇ ਗ੍ਰਹਿ ਤੋਂ ਸ਼ੁਰੂ ਹੋ ਕੇ ਕਾਹਨੂੰਵਾਨ ਰੋਡ ਤੋਂ ਹੁੰਦੀ ਹੋਈ ਮਾਈ ਕਾ ਤਲਾਬ ਮੰਦਿਰ ਵਿੱਚ ਗੁਰਦਾਸਪੁਰ ਵਿੱਚ ਸਮਾਪਤ ਹੋਈ। ਰੈਲੀ ਦੇ ਦੌਰਾਨ ਸ਼ਿਵ ਸੈਨਿਕਾਂ ਵੱਲੋਂ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਹਤਿਆਰਿਆਂ ਨੂੰ ਫਾਂਸੀ ਦੋ ਦੇ ਨਾਅਰੇ ਲਗਾਏ ਗਏ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਕੌਮੀ ਪ੍ਰਧਾਨ ਸੰਜੀਵ ਘਲੋਨੀ ਨੇ ਸਾਥੀ ਨੇਤਾਵਾਂ ਨਾਲ ਕਿਹਾ ਕਿ ਪੰਜਾਬ ਵਿੱਚ ਫਿਰ ਅੱਤਵਾਦ ਸਿਰ ਚੁੱਕ ਰਿਹਾ ਹੈ। ਸ਼ਿਵ ਸੈਨਿਕਾਂ ਨੇਤਾਵਾਂ ਉੱਪਰ ਹਮਲੇ ਕੀਤੇ ਜਾ ਰਹੇ ਹਨ, ਪਰ ਪੁਲਿਸ ਪ੍ਰਸ਼ਾਸਨ ਰੱਖਿਆ ਕਰਨ ਵਿੱਚ ਫੇਲ ਸਾਬਤ ਹੋ ਰਹੀ ਹੈ। ਉਹਨਾਂ ਕਿਹਾ ਕਿ ਇਸ ਦੇ ਬਾਵਜੂਦ ਵੀ ਪੰਜਾਬ ਦੇ ਮੁੱਖ ਮੰਤਰੀ ਚੁੱਪੀ ਧਾਰੀ ਬੈਠੇ ਹਨ। ਉਹਨਾਂ ਕਿਹਾ ਕਿ ਸ਼ਿਵ ਸੈਨਾ ਪੰਜਾਬ ਹਮੇਸ਼ਾ ਹਿੰਦੂਆਂ ਅਤੇ ਸ਼ਿਵ ਸੈਨਿਕਾਂ ਦੀ ਰੱਖਿਆ ਲਈ ਤਿਆਰ ਖੜ੍ਹੀ ਹੈ। ਅੰਤ ਵਿੱਚ ਏਡੀਸੀ ਜਨਰਲ ਤਜਿੰਦਰਪਾਲ ਸਿੰਘ ਸੰਧੂ ਨੂੰ ਪੰਜਾਬ ਸਰਕਾਰ ਦੇ ਨਾਮ ਸ਼ਿਵ ਸੈਨਾ ਪੰਜਾਬ ਵੱਲੋਂ ਇੱਕ ਮੰਗ ਪੱਤਰ ਸੌਂਪਿਆ ਗਿਆ, ਜਿਸ ਵਿੱਚ ਮੰਗ ਕੀਤੀ ਗਈ ਕਿ ਜੇਲ੍ਹਾਂ ਵਿੱਚ ਬੰਦ ਮੁੱਖ ਮੰਤਰੀ ਬੇਅੰਤ ਸਿੰਘ ਦੇ ਹਤਿਆਰਿਆਂ ਨੂੰ ਫਾਂਸੀ ਦਿੱਤੀ ਜਾਵੇ ਅਤੇ ਸ਼ਿਵ ਸੈਨਿਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ।
ਮੁਰਦਾਬਾਦ! आतंकवादियों को फांसी दो! आतंकवादियों को फांसी दो! आतंकवादियों को फांसी दो! 2020 ਮੁਰਦਾਬਾਦ! ਖਾਲੀ 20 ਮੁਰਦਾਬਾਦ! आतंकवादियों को फांसी दो! ਸ਼ਿਵ ਸੈਨਾ ਪੰਜਾਬ ਜਿੰਦਾਬਾਦ! ਸ਼ਿਵ ਸੈਨਾ ਪੰਜਾਬ ਜਿੰਦਾਬਾਦ! ਬਾਰ ਬਾਰ ਇਹ ਦੁਹਾਈ ਜਾ ਰਹੀ ਹੈ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ, ਪੂਰੀ ਤਰ੍ਹਾਂ ਸ਼ਾਂਤ ਹੈ, ਪਰ ਆਏ ਦਿਨ ਦੋ ਚਾਰ ਆਤੰਕਵਾਦੀ ਫੜੇ ਜਾਂਦੇ ਨੇ ਤੇ ਉਹਨਾਂ ਦੀ ਜਦੋਂ ਇਨਵੈਸਟੀਗੇਸ਼ਨ ਹੁੰਦੀ ਹੈ ਤੇ ਉਹ ਸ਼ਰੇਆਮ ਦੱਸਦੇ ਨੇ ਕਿ ਹਿੰਦੂ ਨੇਤਾ ਜਿਹੜੇ ਉਹ ਸਾਡੇ ਨਿਸ਼ਾਨੇ ਤੇ ਨੇ, ਪਰ ਪੰਜਾਬ ਸਰਕਾਰ ਇਹਨਾਂ ਹਿੰਦੂ ਨੇਤਾਵਾਂ ਦੀਆਂ ਆਤੰਕਵਾਦ ਮੁਰਦਾਬਾਦ! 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 ਆਤੰਕਵਾਦ ਹਾਏ ਹਾਏ! ਹਾਏ ਹਾਏ! ਆਤੰਕਵਾਦ ਹਾਏ ਹਾਏ! ਹਾਏ ਹਾਏ! ਆਤੰਕਵਾਦ ਹਾਏ ਹਾਏ!
ਸ਼ਿਵ ਸੈਨਾ ਪੰਜਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸ਼ਿਵ ਸੈਨਾ ਪੰਜਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜੈਕਾਰਾ ਵੀਰ ਬਜਰੰਗੇ!
ਹਾਂਜੀ ਸਰ, ਅੱਜ ਦਾ ਮੁੱਦਾ ਜਿਹੜਾ ਆ, ਕਿਸ ਮੁੱਦੇ ਦੇ ਉੱਪਰ ਜਿਹੜੀ ਆ ਰੈਲੀ ਕੱਢੀ ਜਾ ਰਹੀ ਆ, ਇਹਦੇ ਬਾਰੇ ਵਿਸਤਾਰਪੂਰਵਕ ਜਿਹੜਾ ਥੋੜਾ ਦੱਸਿਓ।
ਅੱਜ ਜਿਹੜੀ ਸ਼ਿਵ ਸੈਨਾ ਪੰਜਾਬ ਵੱਲੋਂ ਓਂਕਾਰ ਰੈਲੀ ਗੁਰਦਾਸਪੁਰ ਵਿਖੇ ਕੱਢੀ ਜਾ ਰਹੀ ਆ, ਇਹਦਾ ਮੁੱਖ ਮਕਸਦ ਇਹੀ ਆ ਵੀ ਪੰਜਾਬ ਦੇ ਵਿੱਚ ਫਿਰ ਤੋਂ ਅੱਤਵਾਦ ਪੰਜਾਬ ਦੇ ਵਿੱਚ ਦੁਬਾਰਾ ਆ ਰਿਹਾ। ਜਿਹੜੇ ਜੇਲ੍ਹਾਂ ਦੇ ਵਿੱਚ ਅੱਤਵਾਦੀ ਬੈਠੇ ਨੇ, ਉਹ ਨਵੇਂ ਮੁੰਡਿਆਂ ਨੂੰ ਗੁੰਮਰਾਹ ਕਰਕੇ ਦੁਬਾਰਾ ਅੱਤਵਾਦ ਤਿਆਰ ਕਰ ਰਹੇ ਨੇ, ਜਿਹਦੀ ਮਿਸਾਲ ਚਾਹੇ ਉਹ ਗੈਂਗਸਟਰ ਬਣਾ ਕੇ, ਚਾਹੇ ਆਪਸੀ ਦੁਸ਼ਮਣੀ ਪੁਲਿਸ ਬਣਾ ਕੇ ਕਹੀ ਜਾਵੇ, ਅਸਲੀਅਤ ਦੇ ਵਿੱਚ ਉਹ ਨਵੇਂ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਅੱਤਵਾਦ ਦਾ ਰੂਪ ਦਿੱਤਾ ਜਾ ਰਿਹਾ ਹੈ। ਸ਼ਿਵ ਸੈਨਾ ਪੰਜਾਬ ਨੇ ਅੱਜ ਪੰਜਾਬ ਦੇ ਜ਼ਿਲ੍ਹਾ ਪ੍ਰਧਾਨਾਂ ਨੂੰ, ਸਿਰਫ ਅਸੀਂ ਇੱਥੇ ਇੱਕ ਜ਼ਿਲ੍ਹੇ ਤੋਂ ਇੱਕ ਇੱਕ ਪ੍ਰਧਾਨ ਬੁਲਾਇਆ ਹੈ। ਅਸੀਂ ਬੁਲਾ ਕੇ ਸਰਕਾਰ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚ ਫਿਰ ਤੋਂ ਅੱਤਵਾਦ ਆ ਰਿਹਾ ਹੈ। ਜਿਸ ਤਰ੍ਹਾਂ ਪਹਿਲਾਂ 84 ਦੇ ਵਿੱਚ ਸ਼ੁਰੂ ਹੋਇਆ ਸੀ ਡਕੈਤੀਆਂ ਤੋਂ, ਚੋਰੀਆਂ ਤੋਂ, ਉਹਦੇ 'ਚ ਵੀ ਕਹਿੰਦੇ ਸੀ ਵੀ ਗੁੰਡੇ ਤੱਤਵ ਨੇ, ਲੇਕਿਨ ਅੱਤਵਾਦ ਫਿਰ ਤੋਂ ਆ ਚੁੱਕਿਆ ਹੈ। ਅਸੀਂ ਅੱਜ ਉਹਨਾਂ ਨੂੰ ਲਲਕਾਰ ਰੈਲੀ ਦੇ ਰੂਪ ਦੇ ਵਿੱਚ ਗੁਰਦਾਸਪੁਰ ਤੋਂ ਸਟਾਰਟ ਕਰ ਰਹੇ ਹਾਂ। ਅਸੀਂ ਪੂਰੇ ਬਾਜ਼ਾਰ ਦਾ ਰੋਡ ਲਾਵਾਂਗੇ। ਉਹ ਤੋਂ ਬਾਅਦ ਅਸੀਂ ਇਹ ਜਿਹੜਾ ਸਿਲਸਿਲਾ ਹੈ ਪੂਰੇ ਪੰਜਾਬ ਦੇ ਵਿੱਚ ਚਲਾਵਾਂਗੇ ਅਤੇ ਜਿਹੜੀ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਜਾਗਰਿਤ ਕਰਾਵਾਂਗੇ ਵੀ ਜਿਹੜਾ ਨਵਾਂ ਨੌਜਵਾਨ ਆ, 84 ਦੇ ਟਾਈਮ ਨੂੰ ਦੱਸਿਆ ਜਾਵੇ ਵੀ ਉਸ ਟਾਈਮ ਇੱਕ ਬੰਦੇ ਦੀ ਗਲਤੀ ਕਾਰਨ ਪੰਜਾਬ 20 ਸਾਲ ਪਿੱਛੇ ਚਲੇ ਗਿਆ। ਜਿਹੜਾ ਇੱਥੇ ਚਾਹੇ ਉਹ ਸਾਡੇ ਸਿੱਖ ਨੌਜਵਾਨ ਹੋਵੇ, ਚਾਹੇ ਪੁਲਿਸ ਦੇ ਮੁਲਾਜ਼ਮ ਹੋਵੇ, ਜਿਹੜਾ ਪੰਜਾਬ ਦਾ ਘਾਟਾ ਖਾਇਆ, ਉਹ ਸਿਰਫ ਉਹਦੀ ਗਲਤੀ ਕਰਕੇ ਘਾਟਾ ਖਾਇਆ। ਅਸੀਂ ਨਹੀਂ ਚਾਹੁੰਦੇ ਦੁਬਾਰਾ ਤੋਂ ਕੋਈ ਐਸੀ ਗਲਤੀ ਕੀਤੀ ਜਾਵੇ। ਜੇ ਪ੍ਰਸ਼ਾਸਨ ਨੇ ਸਖਤੀ ਨਾ ਕੀਤੀ ਤਾਂ ਦੁਬਾਰਾ ਉਹੀ ਹਾਲ ਸ਼ੁਰੂ ਹੋ ਗਏ ਨੇ।
ਜਦੋਂ ਦੀ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਆਈ ਹੈ, ਹਿੰਦੂ ਸਮਾਜ ਦੇ ਨਾਲ ਖੁੱਲ੍ਹ ਕੇ ਪੰਜਾਬ ਸਰਕਾਰ ਧੱਕਾ ਕਰ ਰਹੀ ਹੈ। ਕੈਪਟਨ ਸਾਹਿਬ ਨੂੰ ਸੋਚਣਾ ਚਾਹੀਦਾ, ਅਕਾਲੀ ਬੀਜੇਪੀ ਸਰਕਾਰ ਤੋਂ ਦੁਖੀ ਹੋ ਕੇ ਹਿੰਦੂ ਸਮਾਜ ਨੇ ਭਾਰੀ ਬਹੁਮਤ ਪਾ ਕੇ, ਭਾਰੀਆਂ ਵੋਟਾਂ ਪਾ ਕੇ ਉਹਨਾਂ ਦੀ ਸਰਕਾਰ ਨੂੰ ਬਹੁਮਤ ਨਾਲ ਲਿਆਂਦਾ, ਪਰ ਇਸ ਸਰਕਾਰ ਦੇ ਵਿੱਚ ਹਿੰਦੂ ਸਮਾਜ ਦੀ ਸੁਣਵਾਈ ਨਾ ਦੇ ਬਰਾਬਰ ਹੋ ਰਹੀ ਹੈ। ਸਰਕਾਰ ਬਣਦੇ ਹੀ ਹਿੰਦੂ ਸਮਾਜ ਦੀ ਆਵਾਜ਼ ਦਬਾਉਣ ਵਾਸਤੇ ਜਿਹੜੇ ਹਿੰਦੂ ਲੀਡਰ ਸਾਡੇ ਅੱਤਵਾਦੀਆਂ ਦੇ ਤੇ ਪੂਰੇ ਥ੍ਰੈਟ ਦੇ ਵਿੱਚ ਸੀਗੇ, ਉਹਨਾਂ ਦੀ ਸਿਕਿਉਰਟੀਆਂ ਤੱਕ ਇਹਨਾਂ ਸਰਕਾਰ ਨੇ ਵਾਪਸ ਲੈ ਲਿੱਤੀਆਂ ਗਈਆਂ ਨੇ। ਉਸ ਦਾ ਨਤੀਜਾ ਸਾਡੇ ਲੋਕਾਂ ਦੇ ਸਾਹਮਣੇ ਹੈ। ਪ੍ਰੋਪਰ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਹਿੰਦੂ ਸਮਾਜ ਦੀ ਸੁਰੱਖਿਆ ਦੇ ਲਈ ਫੇਲ ਹੋ ਚੁੱਕਾ ਹੈ। ਚਾਹੇ ਸਾਡੇ ਡੀਜੀਪੀ ਪੰਜਾਬ ਦੇ ਇੱਥੇ ਬੈਠੇ ਨੇ, ਦਿਨਕਰ ਗੁਪਤਾ ਜੀ ਬੈਠੇ ਨੇ, ਚਾਹੇ ਸਾਡੇ ਏਡੀਜੀਪੀ ਸਿਕਿਉਰਿਟੀ ਸਾਡੇ ਢੋਕੇ ਸਾਹਿਬ ਬੈਠੇ ਨੇ, ਚਾਹੇ ਇੰਟੈਲੀਜੈਂਸ ਵਿਭਾਗ ਦੇ ਸਾਡੇ ਡੀਜੀਪੀ ਭਵਰਾ ਜੀ ਬੈਠੇ ਨੇ, ਟੋਟਲ ਇਹ ਸਾਰਾ ਸਿਸਟਮ ਹਿੰਦੂ ਸਮਾਜ ਦੀ ਸੁਰੱਖਿਆ ਨੂੰ ਲੈ ਕੇ ਪੂਰਾ ਫੇਲ ਹੋ ਚੁੱਕਾ ਹੈਗਾ ਜੀ।
ਰਾਸ਼ਟਰੀ ਪ੍ਰਭਾਰੀ ਵਿਨੇ ਜਲੰਧਰੀ ਪੰਜਾਬ ਦੇ ਡੀਜੀਪੀ ਨੂੰ ਦੱਸਣਾ ਚਾਹੁੰਦਾ, ਪੰਜਾਬ ਦੇ ਪੂਰੇ ਜ਼ਿਲ੍ਹਿਆਂ ਦੇ ਵਿੱਚ ਸ਼ਿਵ ਸੈਨਾ ਦੀ ਵਰਕਰਾਂ ਦੀ ਹੱਤਿਆ ਕੀਤੀ ਜਾ ਰਹੀ ਹੈ, ਪਰ ਉਹਨਾਂ ਦੇ ਪਰਿਵਾਰਾਂ ਦੇ ਉੱਤੇ ਫਿਰ ਜਾ ਕੇ ਦਬਾਅ ਡਾਲਿਆ ਜਾ ਰਿਹਾ ਹੈ ਬਈ ਇਹ ਸ਼ਿਵ ਸੈਨਿਕ ਨਹੀਂ ਹੈ। ਇਸ ਕਰਕੇ ਮੈਂ ਪੰਜਾਬ ਸਰਕਾਰ ਨੂੰ, ਪੰਜਾਬ ਦੇ ਡੀਜੀਪੀ ਨੂੰ ਅਪੀਲ ਕਰਦਾ, ਇਹੋ ਜਿਹੇ ਗੰਦੇ ਕੰਮ ਨਾ ਕੀਤੇ ਜਾਣ। ਜਿਹੜੇ ਬੰਦੇ ਅੱਤਵਾਦੀਆਂ ਦੇ ਹੱਥੋਂ ਮਾਰੇ ਜਾ ਰਹੇ ਹੈ, ਸ਼ਿਵ ਸੈਨਿਕ ਅੱਤਵਾਦੀਆਂ ਦੇ ਹੱਥੋਂ ਮਾਰੇ ਜਾ ਰਹੇ ਹੈ, ਉਹਨਾਂ ਦੇ ਉੱਤੇ ਕੰਟਰੋਲ ਕਰਨ ਦੀ ਕੋਸ਼ਿਸ਼ ਕਰਨ, ਨਹੀਂ ਤੇ ਪੰਜਾਬ ਦਾ ਮਾਹੌਲ ਬਹੁਤ ਜ਼ਿਆਦਾ ਖਰਾਬ ਹੋਏਗਾ।
ਘਲੋਨੀ ਸਾਹਿਬ, ਅੱਜ ਜਿਹੜੀ ਰੈਲੀ ਦੇ ਦੌਰਾਨ ਕੋਈ ਮੈਮੋਰੰਡਮ ਵੀ ਸੌਂਪਿਆ ਜਾਵੇਗਾ ਪ੍ਰਸ਼ਾਸਨ ਨੂੰ?
ਬਿਲਕੁਲ ਜੀ, ਅਸੀਂ ਜਿਹੜੀ ਆਹ ਓਂਕਾਰ ਰੈਲੀ ਕਰਨ ਜਾ ਰਹੇ ਹਾਂ, ਇਹਦੇ ਵਿੱਚ ਅਸੀਂ ਸਰਕਾਰ ਤੋਂ ਇਹੀ ਮੰਗ ਕਰ ਰਹੇ ਨੇ ਵੀ ਜੇ ਇਹੀ ਹਾਲ ਰਹੇ, ਦੇਖੋ ਜਿੱਦਾਂ ਚੇਅਰਮੈਨ ਸਾਹਿਬ ਨੇ ਕਿਹਾ ਵੀ ਡੀਜੀ ਸਾਹਿਬ ਨੇ ਜੱਦੀ ਕੁਰਸੀ ਸੰਭਾਲੀ ਆ, ਉਹਨਾਂ ਨੂੰ ਕੈਪਟਨ ਸਾਹਿਬ ਤੋਂ ਇਲਾਵਾ ਕੁਝ ਨਹੀਂ ਦਿਖ ਰਿਹਾ। ਉਹਨਾਂ ਨੂੰ ਪੰਜਾਬ ਦੇ ਸਾਡੀ ਇੱਥੇ ਦੀ ਮਿਸਾਲ ਆ, ਅੱਜ ਸਾਡੇ ਇੱਥੇ ਦੇ ਜਿਹੜੇ ਪੰਜਾਬ ਦੇ ਚੇਅਰਮੈਨ ਨੇ, ਵਾਈਸ ਪ੍ਰਧਾਨ ਕਪਿਲ ਜੀ ਨੂੰ ਸਵੇਰੇ ਕੁਝ ਬੰਦੇ ਸ਼ਰਾਰਤੀ ਅਨਸਰਾਂ ਨੇ ਰੋਕਿਆ, ਰੋਕ ਕੇ ਧਮਕੀ ਦਿੱਤੀ, ਲੇਕਿਨ ਇੱਥੇ ਦਾ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਕੋਈ ਐਸੀ ਗੱਲ ਨਹੀਂ ਆ। ਜੇ ਕੋਈ ਐਸੀ ਗੱਲ ਨਹੀਂ ਆ, ਫਿਰ ਕਿਉਂ ਪੁਲਿਸ ਲਾਈ ਜਾਂਦੀ? ਜੇ ਕੋਈ ਐਸੀ ਗੱਲ ਨਹੀਂ ਹੈ ਤਾਂ ਪ੍ਰਸ਼ਾਸਨ ਕਿਉਂ ਰੋਕ ਰਿਹਾ ਹੈ? ਮਤਲਬ ਕਿ ਇੱਕ ਸਮੁਦਾਇ ਨੂੰ ਰੋਕ ਨਹੀਂ ਰਹੇ, ਸਾਨੂੰ ਕਹਿੰਦੇ ਨਹੀਂ ਜੀ ਤੁਸੀਂ ਰੈਲੀ ਨਾ ਕਰੋ, ਤੁਸੀਂ ਇੱਥੇ ਨਾ ਆਓ, ਤੁਸੀਂ ਆਹ ਕੰਮ ਨਾ ਕਰੋ। ਅਸੀਂ ਦੇਸ਼ ਦੇ ਹਿੱਤ ਲਈ ਕੰਮ ਕਰਦੇ, ਜਿਹੜੇ ਦੇਸ਼ ਦੇ ਖਿਲਾਫ ਇਹ ਕਹਿੰਦੇ ਨੇ, ਜਿੱਦਾਂ ਪਿੱਛੇ ਸਾਡਾ ਬੰਦਾ ਮਾਰਿਆ ਪੁਰਾਣਾ ਸੈੱਲ ਆ, ਉਹ ਕਹਿੰਦੇ ਨੇ ਗੁੰਡੇ ਤੱਤਵ ਸੀ, ਉਹ ਸ਼ਰਾਰਤੀ ਸੀ। ਸ਼ਰਾਰਤ ਤੋਂ ਹੀ ਅੱਤਵਾਦੀ ਬਣਦਾ, ਹੋਰ ਅੱਤਵਾਦੀਆਂ ਦੀ ਕੀ ਪਹਿਚਾਣ ਹੈ? ਅੱਤਵਾਦੀ ਕੋਈ ਪਾਕਿਸਤਾਨ ਤੋਂ ਆਉਣੇ? ਉਹ ਸਾਡੇ ਪੰਜਾਬ ਚੋਂ ਹੀ ਆਉਂਦੇ ਨੇ। ਜਿਹੜੇ ਪੰਜਾਬ ਦਾ ਨਵੀਂ ਨੌਜਵਾਨੀ ਚਾਹੇ ਫੇਸਬੁੱਕ ਤੇ WhatsApp ਤੇ ਗਲਤ ਪੁਆਇੰਟ ਪਾਉਂਦੇ, ਉਹਨਾਂ ਨੂੰ ਕਿਉਂ ਨਹੀਂ ਫੜਦੇ? ਸਾਡੇ ਦੇਵੀ ਦੇਵਤਿਆਂ ਦੇ ਖਿਲਾਫ ਕੋਈ ਲਿਖਦਾ, ਇਹਨਾਂ ਨੂੰ ਕੁਝ ਨਹੀਂ। ਜੇ ਗ੍ਰੰਥ ਸਾਹਿਬ ਤੋਂ ਬਾਹਰ ਕੋਈ ਗੁਰੂ ਨਹੀਂ। ਉਹਨਾਂ ਨੂੰ ਵੀ ਥੋੜਾ ਹੌਸਲਾ ਜਾ।